ਅੱਜ ਦੀ ਕਹਾਣੀ ਦੋ ਪੰਛੀਆਂ ਦੀ ਹੈ, ਇੱਕ ਚਿੜੀ ਅਤੇ ਦੂਸਰਾ ਕਾਂ। ਚਿੜੀ ਬਹੁਤ ਸੁਲਝੀ ਹੋਈ ਅਤੇ ਕਾਂ ਬਹੁਤ ਹੀ ਆਲਸੀ। ਇੱਕ ਵਾਰ ਦੀ ਗੱਲ ਹੈ, ਚਿੜੀ ਹਰ ਰੋਜ਼ ਸਖਤ ਮਿਹਨਤ ਕਰਦੀ ਸੀ। ਸੂਰਜ ਦੇ ਨਾਲ ਉੱਠਦੇ ਹੋਏ ਸਰਦੀਆਂ ਲਈ ਭੋਜਨ ਇਕੱਠਾ ਕਰਨਾ ਇਹ ਚਿੜੀ ਦਾ ਰੋਜ਼ਾਨਾ ਰੂਟੀਨ ਸੀ। ਕਾਂ ਚਿੜੀ ਤੇ ਹਮੇਸ਼ਾ ਹੱਸਦਾ ਰਹਿੰਦਾ। ਕਾਂ ਚਿੜੀ ਨੂੰ ਕਹਿੰਦਾ, "ਇੰਨੀ ਸਖਤ ਮਿਹਨਤ ਕਿਉਂ? ਸਰਦੀਆਂ ਬਹੁਤ ਦੂਰ ਹਨ ਹਜੇ।" ਹੁਣ ਸਰਦੀਆਂ ਆ ਗਈਆਂ ਸਨ। ਬਰਫ਼ ਦੇ ਟੁਕੜੇ ਹੌਲੀ ਹੌਲੀ ਡਿੱਗ ਪਏ ਤੇ ਤਾਪਮਾਨ ਵੀ ਡਿੱਗ ਗਿਆ। ਚਿੜੀ ਤਿਆਰ ਸੀ ਸਰਦੀਆਂ ਲਈ। ਚਿੜੀ ਆਪਣੇ ਆਲ੍ਹਣੇ ਵਿੱਚ ਆਰਾਮਦਾਇਕ ਅਤੇ ਭਰੇ ਢਿੱਡ ਨਾਲ ਬੈਠੀ ਸੀ। ਕਾਂ ਭੁੱਖਾ ਅਤੇ ਠੰਡਾ ਸੀ, ਕਿਉਂਕਿ ਉਸਨੇ ਆਲਸ ਕੀਤਾ ਅਤੇ ਸਰਦੀਆਂ ਲਈ ਕੋਈ ਤਿਆਰੀ ਨਹੀਂ ਕੀਤੀ ਸੀ। ਕਾਂ ਆਪਣੇ ਆਲਸੀ ਦਿਨਾਂ ਦਾ ਪਛਤਾਵਾ ਕਰ ਰਿਹਾ ਸੀ ਅਤੇ ਠੰਡ ਨਾਲ ਕੰਬ ਰਿਹਾ ਸੀ। ਉਹ ਚਿੜੀ ਨੂੰ ਮਿਲਣ ਗਿਆ ਅਤੇ ਉਸਨੇ ਆਪਣਾ ਦੁੱਖ ਚਿੜੀ ਨੂੰ ਦੱਸਿਆ। ਚਿੜੀ ਨੇ ਕਾਂ ਨਾਲ ਆਪਣਾ ਭੋਜਨ ਸਾਂਝਾ ਕੀਤਾ। ਕਾਂ ਨੇ ਚਿੜੀ ਨਾਲ ਅਗਲੀ ਵਾਰ ਸਖਤ ਮਿਹਨਤ ਕਰਨ ਦਾ ਵਾਅਦਾ ਕੀਤਾ। ਅਗਲੀ ਬਸੰਤ ਆ ਗਈ। ਕਾਂ ਨੇ ਆਪਣਾ ਵਾਅਦਾ ਨਿਭਾਇਆ। ਕਾਂ ਨੇ ਸਖਤ ਮਿਹਨਤ ਕੀਤੀ। ਚਿੜੀ ਨਾਲੋਂ ਦੁੱਗਣਾ ਭੋਜਨ ਇਕੱਠਾ ਕੀਤਾ। ਚਿੜੀ ਅਤੇ ਕਾਂ ਦੋਸਤ ਬਣ ਗਏ। ਇੱਕ ਦੂਜੇ ਦੇ ਕੰਮ ਕਰਨ ਦੇ ਸਿਧਾਂਤ ਦਾ ਸਤਿਕਾਰ ਕਰਨਾ ਚਾਹੀਦਾ ਹੈ।